ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗਰਮ ਸੂਟ ਦੀ ਕਟਾਈ ਕਰਨ ਦਾ ਤਰੀਕਾ ਦੱਸਾਂਗੇ। ਪ੍ਰਿੰਟਡ ਆਲ ਓਵਰ ਸੂਟ ਆ ਇਹ ਗਰਮ ਦੇ ਵਿੱਚ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਫੈਬਰਿਕ ਆ। ਇਹਦੀ ਆਪਾਂ ਕਟਾਈ ਕਰਨ ਦੱਸਦੇ ਹਾਂ ਜੀ। ਅੱਜ ਤੁਸੀਂ ਇਹਦਾ ਨਾਪ ਸੁਣ ਲਓ, ਕਿਸ ਨਾਪ ਦੀ ਤੁਹਾਨੂੰ ਵੀਡੀਓ ਆਪਾਂ ਦੇਣ ਲੱਗੇ ਹਾਂ। ਠੀਕ ਹੈ ਜੀ। ਕਮੀਜ਼ ਦੀ ਲੈਂਥ ਹੈਗੀ ਆ 41 ਇੰਚ, ਕਟਾਈ ਕੀਤੀ ਜਾਊ 44 ਇੰਚ ਦੀ। ਤੀਰਾ 12 ਇੰਚ, ਘੇਰ 20 ਇੰਚ, ਕਟਾਈ ਕੀਤੀ ਜਾਊ 24 ਇੰਚ ਦੀ। ਤੇ ਛਾਤੀ ਇਹਨਾਂ ਦੀ ਫੁੱਲ ਨਾਪ 38, 38.5 ਹੈ ਜੀ, ਹਾਫ ਨਾਪ 19.5 ਆਊਗਾ, 39 ਇੰਚ ਆ ਗਈ ਛਾਤੀ ਇਹਨਾਂ ਦੀ ਤੇ ਹਾਫ ਨਾਪ ਆਊਗਾ 19.5। ਠੀਕ ਹੈ ਜੀ। ਕਮਰ ਇਹਨਾਂ ਦੀ ਹੈਗੀ ਆ ਫੁੱਲ ਨਾਪ 34, ਹਾਫ ਨਾਪ 17 ਤੇ ਹਿੱਪ ਇਹਨਾਂ ਦੀ ਹੈਗੀ ਆ ਫੁੱਲ ਨਾਪ 39 ਤੇ ਹਾਫ ਨਾਪ 19.5। ਠੀਕ ਹੈ ਜੀ। ਇਸ ਨਾਪ ਦੀਆਂ ਕਾਟਾਂ ਤੁਹਾਨੂੰ ਦੱਸਣ ਲੱਗੇ ਆ, ਅੱਧਾ ਅੱਧਾ ਇੰਚ ਦਾ, ਕਿਉਂਕਿ 19 ਇੰਚ ਦੀਆਂ ਕਾਟਾਂ ਦਾ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ। ਅੱਧੇ ਅੱਧੇ ਇੰਚ ਦਾ ਫਰਕ ਆ, ਅੱਧੇ ਅੱਧੇ ਇੰਚ ਦਾ ਫਰਕ ਹੋਣ ਤੇ ਕਾਟਾਂ ਕਿਸ ਤਰ੍ਹਾਂ ਪੈਂਦੀਆਂ, ਆਜੋ ਜੀ ਦੇਖੋ ਇਸ ਵੀਡੀਓ ਦੇ ਵਿੱਚ। ਕਮੀਜ਼ ਦੀ ਸਭ ਤੋਂ ਪਹਿਲਾਂ ਘੇਰ ਉਤਾਰਾਂਗੇ ਔਰ ਲੈਂਥ ਉਤਾਰਾਂਗੇ। ਲੈਂਥ ਉਤਾਰਨੀ ਹੈ ਜੀ ਆਪਾਂ, ਲੈਂਥ ਉਤਾਰਨੀ ਆ। 41 ਇੰਚ ਸ਼ਰਟ ਤਿਆਰ ਆ। ਇੱਥੋਂ ਇੰਚੀ ਟੇਪ ਰੱਖੋ, ਕੱਪੜਾ ਕਿਉਂਕਿ ਚੌੜੇ ਪਣੇ ਦਾ, ਵਰ ਲੋਟ ਹੀ ਕੱਪੜਾ, ਘੇਰ ਲੋਟ ਹੀ ਕੱਪੜਾ ਉਤਾਰ ਕੇ ਓਕੇ ਹੋ ਜਾਊਗਾ। ਹੁਣ ਮੈਂ ਜਿੱਦਾਂ ਘੇਰ ਲੋਟ ਇਸ ਤਰ੍ਹਾਂ ਕੱਪੜਾ ਸੀਗਾ, ਉਹਨੂੰ ਜਿੰਨਾ ਆਪਾਂ ਘੇਰ ਚਾਹੀਦਾ ਓਨਾ ਰੱਖ ਕੇ ਫੋਲਡਿੰਗ ਕਰ ਲਿਆ। ਆਹ ਪੱਟੀ ਇਸ ਤਰ੍ਹਾਂ ਆਪਾਂ ਉਤਾਰ ਦੇਣੀ ਆ। ਇਹ ਪੱਟੀ ਉਤਾਰ ਦਿਆ ਕਰੋ ਤੁਸੀਂ ਵੀ, ਜਿਹਨਾਂ ਸੂਟਾਂ ਦੇ ਵਿੱਚ ਇਸ ਤਰ੍ਹਾਂ ਪੱਟੀ ਹੁੰਦੀ ਆ, ਵਾਈਟ ਕਲਰ ਦੀ ਕੰਨੀ ਹੁੰਦੀ ਆ, ਪੱਟੀ ਹੁੰਦੀ ਆ, ਇਹਨੂੰ ਉਤਾਰ ਦਿਆ ਕਰੋ, ਇਹ ਆਪਣੇ ਪਾਈਪਿੰਗ ਬਣਾਉਣ ਦੇ ਕੰਮ ਆ ਸਕਦੀ ਆ। ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇੱਥੋਂ ਇੰਚੀ ਟੇਪ ਰੱਖਣਾ, ਕਿਉਂਕਿ ਕਮੀਜ਼ ਦੀ ਲੈਂਥ 41 ਦੀ ਤੁਸੀਂ 42 ਕੱਟੋਗੇ। 42 ਕਿਉਂ ਕੱਟੋਗੇ? ਆਪਾਂ ਇੱਥੋਂ ਇੰਚ ਇੱਕ ਫਰੰਟ ਦਾ ਪੱਲਾ ਡਾਊਨ ਪਾਵਾਂਗੇ, ਬੈਕ ਦਾ ਜ਼ਿਆਦਾ ਪਾਵਾਂਗੇ, ਫਰੰਟ 'ਚ ਅੱਧੇ ਇੰਚ ਦੀ ਕਟਾਈ ਕਰ ਦੇਵਾਂਗੇ। ਠੀਕ ਹੈ ਜੀ। ਹੁਣ ਇੱਥੋਂ ਇੰਚੀ ਟੇਪ ਰੱਖਦੇ ਹੋਏ ਇੱਧਰ ਨੂੰ ਇੰਚੀ ਟੇਪ ਲਗਾਓ, 42 ਇੰਚ ਤਿਆਰ ਲਾਓ ਤੇ 45 ਇੰਚ ਕਟਾਈ ਲਾਓ। ਠੀਕ ਹੈ, 42 ਇੰਚ ਤਿਆਰ ਦਾ ਆ ਲਓ ਜੀ, 3 ਇੰਚ ਐਕਸਟਰਾ ਮਾਰਜਨ ਹੁੰਦਾ, 45 ਇੰਚ ਕਟਾਈ ਦਾ। ਠੀਕ ਹੈ ਜੀ। 45 45 ਦੀ ਮਾਰਕਿੰਗ ਦੋ ਜਗ੍ਹਾ ਤੇ ਕਰ ਲਓ। ਕੱਪੜਾ ਫੋਲਡਿੰਗ ਵੀਰੇ ਕੀਤਾ ਹੋਇਆ। 42 ਆਪਾਂ ਕਮੀਜ਼ ਦੀ ਕਟਾਈ ਕਰਾਂਗੇ। ਕਿਉਂ ਕਰਾਂਗੇ? ਕਿਉਂਕਿ ਫਰੰਟ ਦਾ ਆਪਾਂ ਅੱਧਾ ਇੰਚ ਅੱਤੋਂ ਡਾਊਨ ਕਰ ਦਾਂਗੇ, ਬੈਕ ਦਾ ਇੰਚ ਪੱਲਾ ਵੱਧ ਤੇ ਰੱਖਾਂਗੇ। ਹੁਣ ਤੁਸੀਂ ਇਹਨੂੰ ਘੇਰ ਲੋਟ ਫੋਲਡਿੰਗ ਸੀਗਾ, ਫੋਰ ਫੋਲਡਿੰਗ ਕਰ ਲਿਆ ਦੋਨਾਂ ਪੱਲਿਆਂ ਦਾ ਘੇਰ ਔਰ ਲੈਂਥ ਉਤਾਰ ਰਹੇ ਆ। ਘੇਰ ਹੈਗਾ 20 ਇੰਚ, ਹਾਂ ਘੇਰ ਉਤਾਰਿਆ ਜਾਣਾ 24 ਇੰਚ। ਕਿਉਂ ਉਤਾਰਿਆ ਜਾਣਾ? 4 ਇੰਚ ਆਪਾਂ ਗਰਮ ਸਟੱਫ ਦੇ ਵਿੱਚ ਕਢਾਈ ਵਾਲੇ ਦੇ, ਲਾਈਨਿੰਗ ਵਾਲੇ ਦੇ ਸੂਟਾਂ ਦੇ ਵਿੱਚ 4 ਤੋਂ, ਲਾਈਨਿੰਗ ਵਾਲਿਆਂ 'ਚ ਤਾਂ ਮੈਂ 5 ਇੰਚ ਦਾ ਮਾਰਜਨ ਵੀ ਰੱਖ ਦਿੰਦੀ ਆ। ਗਰਮ ਸੂਟਾਂ ਦੇ ਵਿੱਚ ਜੇ ਪਾਈਪਿੰਗ ਵੀ ਲਗਾਉਣੀ ਆ ਫਿਰ 4 ਇੰਚ ਦਾ, ਵੈਸੇ ਵੀ ਮੈਂ 4 ਇੰਚ ਦਾ ਰੱਖਦੀ ਹੁੰਦੀ ਆ ਜੀ। ਹੁਣ ਆਪਣੇ ਕੋਲੇ 20 ਇੰਚ ਘੇਰ ਆ, ਆਪਾਂ 24 ਰੱਖਣਾ, 24 ਦਾ ਅੱਧ 12 ਹੋ ਗਿਆ, ਕਿਉਂਕਿ ਫੋਰ ਫੋਲਡਿੰਗ ਕੀਤਾ ਹੋਇਆ। 12 ਇੰਚ ਤੇ ਇਸ ਤਰ੍ਹਾਂ ਵੀਰੇ ਮਾਰਕਿੰਗ ਕਰਦੇ ਜਾਓ।
ਆ ਲਓ ਜੀ, ਨਾਲੇ ਤੁਹਾਡੀ ਆ ਕੰਨੀ ਉੱਤਰ ਜੂਗੀ, ਨਾਲੇ ਤੁਹਾਡਾ ਘੇਰ ਉੱਤਰ ਜੂਗਾ, ਨਾਲੇ ਤੁਹਾਡੀ ਲੈਂਥ ਉੱਤਰ ਜੂਗੀ। ਤਿੰਨ ਕੰਮ ਹੋਣਗੇ ਜੀ ਇਸ ਤਰ੍ਹਾਂ। ਆ ਲਓ ਜੀ, ਇੱਥੇ ਆ ਗਏ, ਕੈਂਚੀ ਚੱਕੋ। ਆ ਲਓ ਜੀ, ਇੱਥੋਂ ਸ਼ੁਰੂ ਕਰੋ। 24 ਇੰਚ ਤੇ ਆਪਾਂ ਮਾਰਕਿੰਗ ਕਰ ਲਈ, ਕੱਲੇ ਕੱਲੇ ਪੱਲੇ ਹੋ ਜਾਣਗੇ। ਚੌੜੇ ਪਣੇ ਦੇ ਵਿੱਚ suit ਮੈਂ ਦੋ ਤਰ੍ਹਾਂ ਦੀ ਕਟਾਈ ਤੁਹਾਨੂੰ ਕਰਕੇ ਦੱਸ ਦਿੱਤੀ ਆ। ਇੱਕ ਦਿਨ ਪਹਿਲਾਂ ਚੌੜੇ ਪਣੇ ਦੇ ਵਿੱਚ ਕੱਲਾ ਘੇਰ ਉਤਾਰਨਾ ਦੱਸਿਆ ਸੀਗਾ ਮੈਂ, ਉਹ ਹੋਰ ਤਰੀਕੇ ਦੇ ਨਾਲ ਉਤਾਰਿਆ ਸੀ ਆਪਾਂ। ਅੱਜ ਕਿਉਂਕਿ ਘੇਰ ਥੋੜਾ ਜਿਹਾ ਜ਼ਿਆਦਾ ਹੈਗਾ, ਉਹ ਬੱਚੇ ਦੇ suit ਹੀ ਸੀਗਾ, 18 ਕੇ 17 ਕੁ ਇੰਚ ਘੇਰ ਸੀਗਾ, ਉਹਦੀ ਵੀ ਤੁਹਾਨੂੰ ਮੈਂ ਦੱਸ ਦਿੱਤਾ ਵੀ ਐਕਸਟਰਾ ਕੱਪੜਾ ਕਿਵੇਂ ਬਚਾਇਆ ਜਾਂਦਾ। ਇਸ ਤਰ੍ਹਾਂ ਵੀ ਐਕਸਟਰਾ ਕੱਪੜਾ ਬਚੂਗਾ। ਦੇਖੋ ਬੰਦ ਫੋਲਡਿੰਗ ਆ ਜਿਹੜੀ ਇੱਕ ਪਾਸੇ ਰੱਖੀ ਆ, ਜਿਹੜੇ ਖੁੱਲਾ ਪਾਸਾ ਸੀ ਉਧਰਲੇ ਪਾਸੇ ਫੋਲਡਿੰਗ ਕਰਿਆ ਕਰੋ। ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਇੱਥੋਂ ਕੱਟ ਦੇਣਾ ਇਸ ਤਰ੍ਹਾਂ, 45 ਇੰਚ ਤੇ ਕਟਿੰਗ ਕਰ ਦੇਣੀ ਆ। ਕਟਿੰਗ ਕਰ ਦਿੱਤੀ। ਆ ਆਪਣਾ ਕੱਪੜਾ ਬਾਟਮ ਦਾ, ਬਾਜੂ ਦਾ ਹੀ ਰਹਿ ਜਾਊਗਾ। ਆ ਹੁਣ ਕੱਪੜਾ ਗਾ, ਆ ਦੇਖੋ ਵੀਰੇ, ਘੇਰ ਬਣ ਕੇ ਰੈਡੀ ਹੋਇਆ। ਹੁਣ ਇਹਦੇ ਵਿੱਚ ਤੁਸੀਂ ਜਦੋਂ ਕਾਟਾਂ ਪਾਉਣ ਲੱਗੇ ਉਦੋਂ ਕਿਸ ਚੀਜ਼ ਦਾ ਧਿਆਨ ਰੱਖਣਾ, ਇਸ ਚੀਜ਼ ਦਾ। ਵੈਸੇ ਮੈਂ ਹਰੇਕ suit ਦੇ ਵਿੱਚ ਜੋ ਇਦਾਂ ਦਾ suit ਮੇਰੇ ਕੋਲੇ ਆਉਂਦਾ ਹੁੰਦਾ, ਮੈਂ ਉਹਦੇ ਵਿੱਚ ਹੀ ਤੁਹਾਨੂੰ ਦੱਸਦੀ ਹੁੰਨੀ ਆ ਕਿਵੇਂ ਕਰਨਾ ਹੁੰਦਾ। ਦੇਖੋ ਆਹ ਫਲਾਵਰੇਜ ਦਾ ਤੁਸੀਂ ਦੇਖ ਲੈਣਾ ਕਿਹੜੇ ਪਾਸੇ ਨੂੰ ਫਲਾਵਰੇਜ ਖੁੱਲ ਰਹੇ ਆ, ਇੱਧਰ ਨੂੰ ਖੁੱਲ ਰਹੇ ਆ ਕਿ ਇੱਧਰ ਨੂੰ ਖੁੱਲ ਰਹੇ, ਫਲਾਵਰ ਉੱਪਰ ਨੂੰ ਜਾ ਰਿਹਾ। ਇੱਧਰਲੇ ਪਾਸੇ ਤੁਸੀਂ ਮੋਢੇ ਦੀਆਂ ਕਾਟਾਂ ਪਾਇਓ, ਇੱਧਰਲੇ ਪਾਸੇ ਤੁਸੀਂ ਘੇਰਾ ਲਿਆਇਓ, ਘੁਮਾ ਲਓ ਇਸ ਤਰ੍ਹਾਂ। ਆ ਲਓ ਜੀ, ਇਹ ਹੋ ਗਿਆ ਇਸ ਤਰ੍ਹਾਂ। ਇਸ ਚੀਜ਼ ਦਾ ਭੈਣੋ ਖਾਸ ਧਿਆਨ ਰੱਖਿਆ ਕਰੋ, ਕਈ ਵਾਰ ਤੇਜ਼ੀ ਦੇ ਵਿੱਚ ਆਪਾਂ ਤੋਂ ਗਲਤੀ ਵੱਡੇ ਵੱਡਿਆਂ ਤੋਂ ਹੋ ਜਾਂਦੀ ਆ। ਹੁਣ ਫਲਾਵਰ ਉੱਪਰ ਨੂੰ ਜਾ ਰਿਹਾ। ਹੁਣ ਇੱਧਰਲੇ ਪਾਸੇ ਮੈਂ ਕਾਟਾਂ ਪਾ ਦੂੰਗੀ ਮੋਢੇ ਦੀਆਂ ਔਰ ਬੈਕ ਦੀਆਂ। ਹਾਂਜੀ, ਆ ਦੇਖੋ ਹੁਣ ਆਪਾਂ ਵੀਰੇ ਪੱਲੇ ਦੋਨੇ ਘੁਮਾ ਕੇ ਉਸ ਤਰ੍ਹਾਂ ਜਿਹੜਾ ਡਿਜ਼ਾਈਨ ਤੁਹਾਨੂੰ ਮੈਂ ਦਿਖਾ ਦਿੱਤਾ, ਇਹ ਵਿਛਾ ਲਿਆ। ਠੀਕ ਹੈ ਜੀ, ਫਰੰਟ ਦਾ ਵੀ ਔਰ ਬੈਕ ਦਾ। ਹੁਣ ਜਿਹੜੀ ਫਰੰਟ 'ਚ ਆਪਾਂ ਡਾਊਨ ਪਾਉਣਾ, ਇੱਥੋਂ ਪਾਉਣਾ, 1 ਇੰਚ ਡਾਊਨ ਨਹੀਂ, ਯਾਨੀ ਕਿ 1 ਇੰਚ ਪੱਲਾ ਛੋਟਾ ਰੱਖਣਾ ਫਰੰਟ ਦਾ, ਬੈਕ ਦਾ 1 ਇੰਚ ਵੱਡਾ ਰੱਖਣਾ। ਇਹਦੀ ਆਪਾਂ ਮੇਨ ਵੀਡੀਓ ਪਾ ਚੁੱਕੇ ਹਾਂ, ਮੈਂ ਬਹੁਤ ਸਾਰੀਆਂ ਵੀਡੀਓ 'ਚ ਤੁਹਾਨੂੰ ਦੱਸ ਚੁੱਕੀ ਹਾਂ, ਹੈ ਨਾ। ਜਿਹੜੇ ਭੈਣ ਭਰਾ ਆਪਾਂ ਨੂੰ ਲਗਾਤਾਰ ਦੇਖਦੇ ਆ ਉਹਨਾਂ ਨੂੰ ਪਤਾ ਹੈਗਾ, ਜਿਹੜੇ ਭੈਣ ਭਰਾ ਨਹੀਂ ਦੇਖਦੇ ਉਹ ਅੱਗੇ ਜਾ ਕੇ ਵੀਡੀਓ ਚੈੱਕ ਕਰ ਲਿਓ। ਠੀਕ ਹੈ ਜੀ, ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਕਾਟਾਂ ਦਾ। ਹਾਂਜੀ, ਇਹਨਾਂ ਦਾ ਤੀਰਾ ਹੈਗਾ ਜੀ 6 12 ਇੰਚ, 6 ਤੇ ਇਸ ਤਰ੍ਹਾਂ ਮਾਰਕਿੰਗ ਕਰੋਗੇ ਤੁਸੀਂ। ਠੀਕ ਹੈ ਜੀ, ਮੋਢਾ ਪਾਉਣਾ ਲੈਂਥ 7 ਇੰਚ। ਆ ਲਓ ਜੀ, 7 ਤੇ ਇਸ ਤਰ੍ਹਾਂ ਮਾਰਕਿੰਗ ਕਰਕੇ ਇਸ ਤਰ੍ਹਾਂ ਬਣਾ ਲਓ, ਇੱਥੋਂ ਬਾਕਸ ਬਣਾ ਲਓ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ, ਜਿਹੜੀ ਤੁਸੀਂ ਇੱਥੋਂ ਸ਼ੇਪ ਆਈ ਆ, ਇੱਥੋਂ ਜਦੋਂ ਆਪਾਂ 5.5 ਪਾਉਣੀ ਆ ਤਾਂ ਉਹਨੂੰ ਕਿਸ ਤਰ੍ਹਾਂ ਪਾਉਣਾ।
ਹਾਂਜੀ, ਇੱਥੋਂ 6 ਪਾਇਆ, ਇੱਥੋਂ 5.5 ਪਾਇਓ। ਤੁਸੀਂ ਕਹੋਗੇ ਭੈਣ ਹਰ ਰੋਜ਼ ਅੱਧੇ ਇੰਚ ਦੀ ਕਾਟ ਦੱਸਣਾ ਜੀ ਆਪਣਾ ਫਰਜ਼ ਬਣਦਾ। ਜਿਹੜੇ ਡੇਲੀ ਦੇਖਦੇ ਉਹਨਾਂ ਨੂੰ ਪਤਾ ਹੋਊ, ਜਿਹੜੇ ਨੇ ਪਹਿਲੀ ਵਾਰ ਵੀਡੀਓ ਦੇਖਣੀ ਉਹਨਾਂ ਨੂੰ ਨਹੀਂ ਪਤਾ ਹੋਣ। ਇੱਥੇ 5.5 ਤੇ ਵੀਰੇ ਇਸ ਤਰ੍ਹਾਂ ਲਗਾ ਲਿਓ, ਇਹਨੂੰ ਇਸ ਤਰ੍ਹਾਂ ਵਧਾ ਦਿਓ, ਇੱਧਰੋਂ 5.5 ਨੂੰ ਆਹ 6 ਨਾਲ ਮਿਲਾ ਦਿਓ। ਆਹ ਸਕੇਲ ਲੈ ਲਿਓ ਛੋਟਾ ਜਿਹਾ ਤੁਸੀਂ, ਇਸ ਤਰ੍ਹਾਂ ਇੱਥੇ ਮਿਲਾ ਦੇਣਾ 6 ਵਾਲੀ ਨਾਲ ਇਸ ਤਰ੍ਹਾਂ, ਤੇ ਕਾਟ ਨਿਕਲ ਆਊਗੀ ਤੁਹਾਡੀ ਫਰੰਟ ਦੀ। ਆ ਲਓ ਜੀ, ਇਹ ਕਾਟ ਨਿਕਲ ਆਊਗੀ। ਹੁਣ ਇਹਨਾਂ ਦਾ ਜਿਹੜਾ ਸਾਹਮਣਾ ਗਾ ਉਹ ਹੈਗਾ 14 ਇੰਚ ਕਿ 13 ਇੰਚ ਹੈ ਜੀ ਸਾਹਮਣਾ। ਇੱਥੋਂ ਲਾਓ 6 6 12, 6.5 13, ਅੱਧਾ ਇੰਚ ਜਿਹੜੀ ਸੀਨ ਲੱਗਦੀ ਹੁੰਦੀ ਹੈ ਮੋਢੇ ਦੀ, ਉੱਥੇ ਇੱਥੇ ਲਾਈਟ ਜਿਹਾ ਲਗਾ ਲਓ। ਇੱਥੋਂ ਨਾਪੋ, ਆ ਨੋਕ ਤੋਂ ਧਰੋ, ਕਿੰਨੇ ਦੀ ਬਣ ਗਿਆ? 1.5 ਇੰਚ ਦੀ ਫਰੰਟ ਦੀ ਕਾਟ ਬਣ ਗਈ ਜੀ ਤੁਹਾਡੀ। ਠੀਕ ਹੈ, ਇਸ ਤਰ੍ਹਾਂ ਇਸ ਨਾਪ ਦੇ ਹਿਸਾਬ ਨਾਲ 1.5 ਇੰਚ ਦੀ ਫਰੰਟ ਦੀ ਕਾਟ ਨਿਕਲ ਆਊਗੀ। ਠੀਕ ਹੈ ਜੀ, ਬੈਕ ਦੀ ਕਾਟ ਨਿਕਲੂਗੀ ਇਹਨਾਂ ਦੇ 2.5 ਦੀ। ਆ ਲਓ ਜੀ, ਠੀਕ ਹੈ ਜੀ। ਹੁਣ ਜਿਹੜਾ ਇੱਥੋਂ ਕਸ ਤੋਂ ਲੈ ਕੇ ਹਿੱਪ ਤੱਕ ਦਾ ਇਹਨਾਂ ਦੇ ਗੈਪ ਹੈਗਾ ਗਾ, ਵਿੱਚ ਸਪੇਸ ਹੈਗੀ ਆ, ਉਹ 14.5 ਤੇ 15.5 ਦੀ ਮਾਰਕਿੰਗ ਕੀਤੀ ਜਾਊ, ਇੰਚ ਸੀਨ ਦੇ ਵਿੱਚ ਆਉਣਾ ਹੁੰਦਾ। ਕਮਰ ਦੀ ਮਾਰਕਿੰਗ ਕਰੋ 11.5 ਤੇ, ਕਿਉਂਕਿ ਆਹ ਸਪੇਸ ਸਿਲਾਈ ਆ ਜਿਹੜੀ ਛੋਟੀ ਆ, 14.5 ਤੇ ਆ। ਜੇ 15 16 ਤੇ ਹੋਵੇ ਤਾਂ 12 ਤੇ ਮਾਰਕਿੰਗ ਹੁੰਦੀ ਹੁੰਦੀ ਆ। ਠੀਕ ਹੈ ਜੀ, ਇਹ ਤੁਸੀਂ ਇਸ ਕਸਟਮਰ ਦੇ ਨਾਪ ਦੇ ਹਿਸਾਬ ਨਾਲ ਇਹ ਚੀਜ਼ ਚੈੱਕ ਜ਼ਰੂਰ ਕਰਿਆ ਕਰੋ। ਆਹ ਹਿੱਪ ਦੀ ਆ ਮਾਰਕਿੰਗ ਜੀ। ਹੁਣ ਆ ਜਾਓ ਇਹਨਾਂ ਦੀ ਨਾਪ ਤੇ। ਨਾਪ ਹੈਗਾ ਜਿਹੜਾ ਹਿੱਪ ਦਾ, ਫੁੱਲ ਨਾਪ ਹੈਗਾ 39, ਹਾਫ ਨਾਪ 19.5, 19.5 ਦਾ ਅੱਧ 9 9 18, 9.5 19 ਤੇ ਅੱਧਾ ਇੰਚ ਆ ਪਾ ਲਓ, 9.75 ਆਊਗਾ। ਹੁਣ ਤੁਸੀਂ ਇੱਥੇ 10.5 ਤੇ ਮਾਰਕਿੰਗ ਕਰੋਗੇ। ਕਿਉਂ ਕਰੋਗੇ? ਕਿਉਂਕਿ ਜਿਹੜੀਆਂ ਪਲੇਟਾਂ ਪੈਣਗੀਆਂ, ਪਲੇਟਾਂ ਦੇ ਵਿੱਚ ਮਾਰਜਨ ਰੱਖਣਾ ਪਊਗਾ। ਹਾਂਜੀ, ਇੱਥੇ 10.25 ਵਾਂਗੂ ਮਾਰਕਿੰਗ ਕਰ ਲਿਓ। ਮੈਂ ਤੁਹਾਨੂੰ ਹਿੱਪ ਬੋਲ ਦਿੱਤਾ, ਛਾਤੀ ਦੀ ਮਾਰਕਿੰਗ ਆ। ਠੀਕ ਹੈ ਜੀ, ਇੱਥੋਂ 2 ਇੰਚ ਇਸ ਤਰ੍ਹਾਂ ਸਿੱਧਾ ਰੱਖਣਾ। ਹੁਣ ਕਮਰ ਦੀ ਨਾਪ ਹੈਗਾ, ਫੁੱਲ ਨਾਪ ਇਹਨਾਂ ਦਾ 34, ਹਾਫ ਨਾਪ 17, 17 ਦਾ ਅੱਧ 8.5, 8.5 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ ਪਾਉਣਾ ਇਸ ਤਰ੍ਹਾਂ। ਹਿੱਪ ਇਹਨਾਂ ਦੀ ਫੁੱਲ ਨਾਪ 39, ਹਾਫ ਨਾਪ 19.5, 19.5 ਦਾ ਅੱਧ 9 9 18, 9.5, 9.5 ਤੇ 9.75। ਠੀਕ ਹੈ ਜੀ, ਆ ਲਓ ਜੀ, ਇਹਨਾਂ ਨੂੰ ਇਸ ਤਰ੍ਹਾਂ ਮਿਲਾਓ ਹੁਣ। ਠੀਕ ਹੈ ਜੀ, ਇੱਥੋਂ ਇਸ ਤਰ੍ਹਾਂ।
ਆਹ ਤੁਹਾਡਾ ਮਿਲਾਉਣ ਦਾ ਤਰੀਕਾ ਵੀ ਵੀਰੇ ਸਹੀ ਹੋਣਾ ਚਾਹੀਦਾ, ਫਿਰ ਤੁਹਾਡੀ ਜਿਹੜੀ ਫਿਟਿੰਗ ਆ ਪ੍ਰੋਪਰ ਆਊਗੀ। ਠੀਕ ਹੈ ਜੀ। ਆ ਲਓ ਜੀ, ਹੁਣ ਅੱਜ ਇਹਨਾਂ ਦੇ ਪਲੇਟ ਇਹਨਾਂ ਦੇ ਹੈਗੇ ਆ 12 ਇੰਚ, 11.5 ਤੇ ਤਿਆਰ ਆ, 12 ਤੇ ਕਟਾਈ ਕੀਤੀ, ਮਾਰਕਿੰਗ ਕੀਤੀ ਜਾਊਗੀ। ਇਸ ਤਰ੍ਹਾਂ ਸਪੇਸ ਇੱਥੋਂ ਪਾਈ ਜਾਊਗੀ 3 ਇੰਚ। ਆ ਲਓ ਜੀ, ਲੈਂਥ ਪਾਈ ਜਾਊਗੀ 6 ਇੰਚ। ਆ ਲਓ ਜੀ, ਇੱਥੋਂ ਪਾਈ ਜਾਊਗੀ 3 ਇੰਚ। 3 ਇੰਚ ਨੂੰ 3 ਇੰਚ ਦੇ ਨਾਲ ਇਸ ਤਰ੍ਹਾਂ ਮਿਲਾਇਓ। ਇੱਥੋਂ ਪਾਈ ਜਾਊਗੀ 2.25, ਇੱਥੋਂ ਪਾਈ ਜਾਊਗੀ 2.25। ਠੀਕ ਹੈ, ਇੱਥੋਂ ਗੈਪ ਪਾਇਆ ਜਾਊਗਾ 7, ਇਸ ਤਰ੍ਹਾਂ ਜੀ। ਜੇ ਤਾਂ 12 ਇੰਚ ਤੇ ਆਹ ਪਲੇਟ ਆ ਤਾਂ ਗੈਪ 7 ਪਊਗਾ। ਜੇ ਪਲੇਟ 11.5 ਤੇ 10.5 ਤੇ ਤਿਆਰ ਹੁੰਦੇ ਆ, 11.5 ਤੇ ਮਾਰਕਿੰਗ ਹੁੰਦੀ ਆ, ਫਿਰ ਇਹ ਪਾਇਆ ਜਾਊਗਾ 6.5 ਤੇ। ਠੀਕ ਹੈ ਜੀ, ਇੱਥੋਂ ਆਹ ਵਾਲਾ ਗੈਪ 6.5 ਤੇ ਹੀ ਪੈਣਾ। ਆਹ ਵਾਲਾ ਗੈਪ ਆ ਜਿਹੜਾ 6.5 ਤੇ ਪਊਗਾ। ਇਸ ਤਰ੍ਹਾਂ ਨਾਪ ਕੇ ਦੇਖ ਲਿਆ ਕਰੋ, ਘੁਮਾ ਕੇ ਇੰਚੀ ਟੇਪ ਲਾ ਕੇ ਇਹਨੂੰ ਇਸ ਤਰ੍ਹਾਂ ਮਿਲਾ ਦਿਓ। ਆ ਲਓ ਜੀ, ਠੀਕ ਹੈ ਜੀ। ਵੀਡੀਓ ਦੇ ਵਿੱਚ ਅੱਜ ਸਿਰਫ ਆਪਾਂ ਤੁਹਾਨੂੰ ਕਾਟਾਂ ਦੀ ਮਾਰਕਿੰਗ ਕਰਕੇ ਦੱਸਣੀ ਸੀ, ਉਹ ਪ੍ਰੋਪਰ ਮਾਰਕਿੰਗ ਆਪਾਂ ਦੱਸ ਦਿੱਤੀ ਹੈ। ਮਾਰਕਿੰਗ ਦੇ ਉੱਪਰ ਉੱਪਰ ਕਟਾਈ ਕਰ ਦੇਣੀ ਆ। ਗਲੇ ਦੀ ਵੀ ਸੁਣ ਲਓ ਜੀ, ਗਲਾ ਇਹਨਾਂ ਦਾ ਹੈਗਾ 5 ਇੰਚ, 2.5 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰ ਲਓ। ਇੱਥੋਂ ਲਿਜਾਓ, ਇਸ ਤਰ੍ਹਾਂ ਡਾਊਨ ਪਾਓ, ਇੱਧਰਲੇ ਪਾਸੇ ਡਾਊਨ, ਇੱਧਰਲੇ ਪਾਸੇ ਜ਼ਿਆਦਾ, ਇਹਨੇ ਇਸ ਤਰ੍ਹਾਂ ਸੀਨ ਲੱਗ ਜਾਣੀ ਹੈ ਮੁੜ ਕੇ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।